ਦੰਦ ਦਾ ਦਰਦ ਜਿਵੇਂ ਦਾ ਵੀ ਹੋਵੇ, ਇਸ ਤੋਂ ਪਰੇਸ਼ਾਨ ਵਿਅਕਤੀ ਹੀ ਸਿਰਫ ਇਸ ਦਾ ਦਰਦ ਜਾਣ ਸਕਦਾ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ ਦੰਦਾਂ ਵਿੱਚ ਹੋਣ ਵਾਲੇ ਦਰਦ ਦੀ, ਤਾਂ ਇਹ ਕਈ ਵਾਰ ਅਜਿਹਾ ਹੁੰਦਾ ਹੈ ਕਿ ਇਸ ਨੂੰ ਸਹਿਣ ਕਰਨਾ ਮੁਸ਼ਕਲ ਹੋ ਜਾਂਦਾ ਹੈ। ਦੰਦਾਂ ਵਿੱਚ ਦਰਦ ਇੱਕ ਆਮ ਸਮੱਸਿਆ ਹੈ ਜੋ ਕਿਸੇ ਵੀ ਕਾਰਨ ਨਾਲ ਹੋ ਸਕਦੀ ਹੈ। ਮਸੂੜਿਆਂ ਵਿੱਚ ਸੋਜਿਸ਼, ਦੰਦਾਂ 'ਚ ਕਮਜ਼ੋਰੀ, ਸੜਨ ਵਰਗੀਆਂ ਕਈ ਵਜ੍ਹਾਵਾਂ ਤੁਹਾਡੇ ਦੰਦ ਵਿੱਚ ਦਰਦ ਦਾ ਕਾਰਨ ਹੋ ਸਕਦੀਆਂ ਤੇ ਇਸ ਦਰਦ ਦਰਦ ਦਾ ਕਾਰਨ ਸਿਰਫ ਤੁਹਾਨੂੰ ਨਾ ਸਿਰਫ ਖਾਣ ਪੀਣ ਵਿੱਚ ਪਰੇਸ਼ਾਨੀ ਹੁੰਦੀ ਹੈ, ਬਲਕਿ ਤੁਹਾਡਾ ਬੋਲਣਾ, ਸੌਣਾ, ਇਸ ਦੇ ਨਾਲ ਸਭ ਕੁਝ ਪ੍ਰਭਾਵਿਤ ਹੋ ਸਕਦਾ ਹੈ। ਠੰਡ ਦੇ ਵਿੱਚ ਅਕਸਰ ਕਈ ਲੋਕਾਂ ਨੂੰ ਦੰਦ ਦੀ ਸਮੱਸਿਆ ਤੋਂ ਪਰੇਸ਼ਾਨ ਹੁੰਦਿਆਂ ਦੇਖਿਆ ਜਾ ਸਕਦਾ ਹੈ, ਪਰ ਕੁਝ ਘਰੇਲੂ ਨੁਸਖੇ ਹੁੰਦੇ ਨੇ ਕਿ ਕਈ ਵਾਰ ਅੱਧੀ ਰਾਤ ਨੂੰ ਦੰਦ ਦੇ ਵਿੱਚ ਦਰਦ ਹੁੰਦਾ ਹੈ ਤਾਂ ਇਹ ਘਰੇਲੂ ਨੁਸਖਿਆਂ ਦੇ ਨਾਲ ਤੁਸੀਂ ਦੰਦ ਦੇ ਦਰਦ ਤੋਂ ਰਾਹਤ ਪਾ ਸਕਦੇ ਆ ਤੇ ਅਕਸਰ ਇਹ ਤੁਹਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਦੂਰ ਕਰਦੇ ਨੇ। ਸੇਂਧਾ ਨਮਕ ਹੈ। ਸਭ ਤੋਂ ਪਹਿਲਾਂ ਸੇਂਧਾ ਨਮਕ ਨੂੰ ਕਈ ਤਰੀਕਿਆਂ ਨਾਲ ਸਾਡੀ ਸਿਹਤ ਲਈ ਫਾਇਦੇਮੰਦ ਮੰਨਿਆ ਜਾਂਦਾ ਹੈ। ਇਹ ਦੰਦਾਂ ਦੇ ਦਰਦ ਵਿੱਚ ਕਾਫੀ ਜ਼ਿਆਦਾ ਰਾਹਤ ਦਵਾਉਂਦਾ ਹੈ। ਜੇਕਰ ਤੁਸੀਂ ਦੰਦਾਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਕੋਸੇ ਪਾਣੀ 'ਚ ਸੇਂਧਾ ਨਮਕ ਮਿਲਾ ਕੇ ਚੁੱਲੀ ਕਰਨ ਨਾਲ ਵੀ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਜੇਕਰ ਮੂੰਹ ਦੇ ਦਰਦ ਤੋਂ ਕਾਫੀ ਪਰੇਸ਼ਾਨ ਹੋ ਤਾਂ ਤੁਹਾਨੂੰ ਲੌਂਗ ਵੀ ਕਾਫੀ ਜ਼ਿਆਦਾ ਅਸਰਦਾਰ ਸਾਬਿਤ ਹੋਣਗੇ। ਬੈਕਟੀਰੀਆ ਨੇ ਜੋ ਉਹ ਬੈਕਟੀਰੀਆ ਨੂੰ ਖਤਮ ਕਰਨ ਦੇ ਵਿੱਚ ਲੌਂਗ ਵੀ ਕਾਫੀ ਤੁਹਾਡੀ ਮਦਦ ਕਰਨਗੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਕਾਫੀ ਹਿੰਗ, ਹਿੰਗ ਵੀ ਦੰਦ ਦੇ ਦਰਦ ਵਿੱਚ ਬਹੁਤ ਜ਼ਿਆਦਾ ਮਦਦਗਾਰ ਹੁੰਦਾ ਹੈ, ਜੋ ਇੱਕ ਚੁਟਕੀ ਹਿੰਗ, ਇੱਕ ਚਮਚ ਨਿੰਬੂ ਦਾ ਪੇਸਟ ਬਣਾ ਕੇ ਦੰਦ ਵਾਲੀ ਦਰਦ ਵਾਲੀ ਥਾਂ ਤੇ ਰੂੰ ਦੀ ਮਦਦ ਨਾਲ ਲਗਾਓ।